ਕੌਣ ਹੈ sunanda sharma ਦਾ Boyfriend? ਤਸਵੀਰਾਂ ਹੋ ਰਹੀਆਂ ਵਾਇਰਲ, ਫੈਨਸ ਦਾ ਟੁੱਟਿਆ ਦਿਲ। punjabi singer sunanda sharma ਇਨੀ ਦਿਨੀ ਚਰਚਾ 'ਚ ਹੈ, ਕਿਉਂਕਿ ਉਸਨੇ ਆਪਣੀ ਪਰਸਨਲ ਲਾਈਫ ਨੂੰ ਲੈ ਕੇ ਖੁਲਾਸਾ ਕੀਤਾ ਹੈ। ਸੁਨੰਦਾ ਨੇ ਕੱਲ੍ਹ ਇੱਕ ਪੋਸਟ ਪਾ ਕੇ ਆਪਣੇ Boyfriend ਨਾਲ ਤਸਵੀਰਾਂ ਸਾਂਝੀਆਂ ਕੀਤੀਆਂ। ਤਸਵੀਰਾਂ 'ਚ ਸੁਨੰਦਾ ਨੇ ਆਪਣੇ Boyfriend ਦਾ ਚਿਹਰਾ ਤਾਂ ਨਹੀਂ ਦਿਖਾਇਆ ਸੀ, ਕਿਉਂਕਿ ਸੁਨੰਦਾ ਨੇ ਪੋਸਟ ਕਰ ਲਿਖਿਆ ਸੀ, ਉਹਨਾਂ ਨੇ ਕਿਹਾ ਸੀ ਕਿ ਹਜੇ ਕਿਸੇ ਨੂੰ ਨਹੀਂ ਦੱਸਦੇ, ਮੈਂ ਕਿਹਾ ਚਲੋ ਪੋਸਟ ਕਰਦੀ ਹਾਂ, ਊਪਸ ਨਿਊ ਬਿਗਨਿੰਗਸ। ਪਰ ਅੱਜ ਇਸ ਸਸਪੈਂਸ 'ਚ ਟਵਿਸਟ ਦੇਖਣ ਨੂੰ ਮਿਲਿਆ, ਜਦੋਂ sunanda sharma ਨੇ Boyfriend ਨੇ ਇਸ ਤਸਵੀਰ ਨੂੰ ਰੀਪੋਸਟ ਕਰ ਆਪ ਹੀ ਇਸ ਸੀਕ੍ਰੇਟ ਦਾ ਖੁਲਾਸਾ ਕੀਤਾ। ਜੀ ਹਾਂ, sunanda sharma ਦੇ Boyfriend ਦਾ ਵੀ ਪਤਾ ਚੱਲ ਚੁੱਕਾ ਹੈ। sunanda sharma ਦੇ Boyfriend ਦਾ ਨਾਂ joshb sterling ਹੈ। ਕੌਣ ਹੈ joshb sterling? Joshb sterling model ਹੈ ਤੇ ਲੰਡਨ ਦਾ ਰਹਿਣ ਵਾਲਾ ਹੈ। ਜੋਸ਼ਬ ਦੇ Instagram ਤੇ 3781 ਫਾਲੋਅਰਸ ਨੇ ਤੇ ਜੋਸ਼ਬ ਨੇ ਸੁਨੰਦਾ ਨੂੰ Instagram ਤੇ ਫੋਲੋ ਵੀ ਕੀਤਾ, ਜਦਕਿ sunanda sharma ਨੇ ਜੋਸ਼ਬ ਨੂੰ Instagram ਤੇ ਫੋਲੋ ਨਹੀਂ ਕੀਤਾ। ਜੋਸ਼ਬ ਦੀ ਇੰਸਟਾ ਪ੍ਰੋਫਾਈਲ ਤੇ ਤਿੰਨ ਫਲੈਗ ਵੀ ਦਿਖ ਰਹੇ ਨੇ, ਜੋ ਕਿ ਯੂਨਾਈਟਿਡ ਕਿੰਗਡਮ, ਮਾਲਟਾ ਅਤੇ ਸੈਂਟ ਕਿਟਸ ਐਂਡ ਨੇਵੀ ਦਾ ਹੈ। ਜੋਸ਼ਬ ਨੇ ਟੈਟੂ ਵੀ ਬਣਾਏ ਨੇ, ਜੋ ਕਿ ਉਸਦੀ ਮਾਡਲਿੰਗ ਦਾ ਹੀ ਹਿੱਸਾ ਹੈ। ਇਸ ਦੇ ਨਾਲ ਹੀ ਜੋਸ਼ਬ ਕਈ ਇੰਗਲਿਸ਼ Song 'ਚ ਕੰਮ ਵੀ ਕਰ ਚੁੱਕਿਆ ਹੈ। ਜੋਸ਼ਬ ਦੀ ਪ੍ਰੋਫਾਈਲ ਦਾ ਮਾਡਲ ਕਲਾਊਡ ਤੇ ਵੀ ਬਣੀ ਹੋਈ ਹੈ। ਜੋਸ਼ਬ ਨੇ Instagram ਤੇ ਮਾਡਲਿੰਗ ਦੀਆਂ ਤਸਵੀਰਾਂ ਨਾਲ ਹੀ ਭਰਿਆ ਹੋਇਆ ਹੈ। sunanda sharma ਵੱਲੋਂ ਸਾਂਝੀ ਕੀਤੀਆਂ ਤਸਵੀਰਾਂ ਨੂੰ ਜੋਸ਼ਬ ਨੇ ਵੀ ਰੀਪੋਸਟ ਕਰ ਲਿਖਿਆ, ਲੱਗਦਾ ਹੈ ਭੇਤ ਖੁੱਲ੍ਹ ਗਿਆ, sunanda sharma। ਜ਼ਿਕਰ ਖਾਸ ਹੈ ਕਿ ਫੈਨਸ ਨੂੰ ਲੱਗਦਾ ਸੀ ਕਿ ਸ਼ਾਇਰੀ ਲਿਖਣ ਵਾਲੀ sunanda sharma ਕਿਸੇ ਸ਼ਾਇਰ ਜਾਂ ਪੰਜਾਬੀ ਕਲਾਕਾਰ ਨੂੰ ਆਪਣਾ ਜੀਵਨ ਸਾਥੀ ਚੁਣੇਗੀ, ਪਰ ਇਸ ਪੋਸਟ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਤੇ ਫੈਨਸ ਨੂੰ ਵੀ ਝਟਕਾ ਲੱਗਾ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।